ਮੇਰਾ ਨਾਮ ਗੁਰਕੀਰਤ ਸਿੰਘ ਹੈ ਜੀ ਤੇ ਮੈਂ ਨੈਸ਼ਨਲ ਗੇਮ ਤੋਂ ਤੀਜੇ ਸਥਾਨ ਤੇ ਆਇਆ ਜੀ। ਇਹ ਮਨੀਪੁਰ National Games ਹੋਈਆਂ ਜੀ ਅੰਡਰ 17, ਤੇ ਉੱਥੇ ਬਹੁਤ ਫਾਈਟ ਸੀਗੀ, ਟਫ ਕੰਪੀਟੀਸ਼ਨ ਸੀ।
ਤੇ
ਮੈਂ ਗੁਰੂ ਹਰਗੋਬਿੰਦ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਦਾ ਵਿਦਿਆਰਥੀ ਹਾਂ।
ਕਿੱਥੋਂ ਕੋਚਿੰਗ ਕਿੱਥੋਂ ਲੈਂਦੇ?
ਕੋਚਿੰਗ ਜੀ ਹੈ ਬਾਬਾ ਈਸ਼ਰ ਸਿੰਘ ਜੀ ਸਪੋਰਟਸ ਕਲੱਬ ਜਗਰਾਉਂ ਤੋਂ।
ਕਿੰਨਾ ਟਾਈਮ ਹੋ ਗਿਆ ਮਿਹਨਤ ਕਰਦੇ ਨੂੰ?
4 ਸਾਲ ਹੋ ਗਏ, 3-4 ਸਾਲ ਹੋ ਗਏ। ਹਾਂਜੀ, ਦੋ ਟਾਈਮ ਮਿਹਨਤ ਲਾਈ ਆ ਜੀ। 3-4 ਸਾਲ ਹੋ ਗਏ ਮਿਹਨਤ ਕਰਦੇ ਨੂੰ।
ਤੇ
ਉੱਥੇ ਕੰਪੀਟੀਸ਼ਨ ਬਹੁਤ ਟਫ ਸੀਗੇ। ਅੱਗੇ ਨੈਸ਼ਨਲ ਤੋਂ ਗੋਲਡ, ਏਸ਼ੀਅਨ ਗੇਮਸ, ਇਹ ਨਿਸ਼ਾਨੇ ਇੰਟਰਨੈਸ਼ਨਲ।
ਅੱਜ ਜਿਹੜਾ ਤੁਸੀਂ ਬ੍ਰਾਊਨ ਮੈਡਲ ਲੈ ਕੇ ਆਏ ਹੋ, ਕਿਵੇਂ ਦਾ ਮਹਿਸੂਸ ਹੁੰਦਾ ਤੁਹਾਨੂੰ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ, ਖੁਸ਼ੀ ਹੁੰਦੀ। ਮੈਨੂੰ ਬਹੁਤ ਵਧੀਆ ਮਹਿਸੂਸ ਹੁੰਦਾ ਜੀ, ਜਿਹੜਾ ਮੈਡਲ ਮੇਰੀ ਝੋਲੀ ਪਿਆ।
ਸਿੰਘ ਜਿਹੜਾ ਆ, ਉਹ ਨੈਸ਼ਨਲ ਲੈਵਲ ਤੇ ਮੈਡਲ ਲੈ ਕੇ ਆਇਆ, ਕੀ ਕਹਿਣਾ ਚਾਹੋਗੇ?
ਇਹ ਜੀ ਕਰੀਬਨ 8 ਕੁ ਮਹੀਨੇ ਪੁਰਾਣੀ ਗੱਲ ਹੈ, ਜਦੋਂ ਅਮਿਤ ਜੀ ਨੇ ਪਹਿਲੀ ਵਾਰ ਕਰ ਭਲਾ ਹੋ ਭਲਾ ਸੁਸਾਇਟੀ ਤੋਂ ਸਾਡੇ ਪਾਸ ਜ਼ਿਕਰ ਕੀਤਾ ਕਿ ਜਗਰਾਉਂ ਦੇ ਵਿੱਚ ਆਪਣੇ weight lifting ਦੀ ਕੋਚਿੰਗ ਦੇ ਲਈ ਕੋਚ ਸਾਹਿਬ ਕੋਚਿੰਗ ਦਿੰਦੇ ਨੇ ਤੇ ਇਹਨਾਂ ਪਾਸ ਕੁਝ ਬੇਸਿਕ ਇਨਫਰਾਸਟ੍ਰਕਚਰ ਦੀ ਕਮੀ ਹੈ। ਸਾਨੂੰ ਪਹਿਲਾਂ ਤਾਂ ਵਿਸ਼ਵਾਸ ਨਹੀਂ ਹੋਇਆ ਕਿ ਜਗਰਾਉਂ ਦੇ ਵਿੱਚ ਨੈਸ਼ਨਲ ਲੈਵਲ ਦੀ ਕੋਚਿੰਗ ਦੇਣ ਵਾਲੇ ਕੋਈ ਸ਼ਖਸ ਹੈਗੇ ਨੇ ਤੇ ਉਹ ਇੰਨੇ ਛੁਪੇ ਹੋਏ ਨੇ ਕਿ ਕਿਸੇ ਨੂੰ ਪਤਾ ਹੀ ਨਹੀਂ। ਜਦੋਂ ਅਸੀਂ ਦੇਖ ਕੇ ਆਏ ਜੀ, ਵਾਕਈ ਜੋ ਉੱਥੇ ਰਿਕੁਆਇਰਮੈਂਟ ਸੀ ਤੇ ਜੋ ਇਹਨਾਂ ਦੀ ਡੈਡੀਕੇਸ਼ਨ ਸੀ, ਜੋ ਇਹਨਾਂ ਪਾਸ ਸਟੂਡੈਂਟਸ ਸੀਗੇ, ਉਹਨਾਂ ਨੂੰ ਦੇਖ ਕੇ ਸਾਡਾ ਅੰਦਰੋਂ ਹੀ ਮਨ ਕੀਤਾ ਕਿ ਇੱਥੇ ਤਾਂ ਜ਼ਰੂਰ ਮਦਦ ਦੀ ਜ਼ਰੂਰਤ ਹੈ ਤੇ ਜੇ ਇੱਥੇ ਕੁਝ ਯੋਗਦਾਨ ਦਿੱਤਾ ਜਾਵੇ ਤਾਂ ਬੜਾ ਹੀ ਨੈਸ਼ਨਲ ਲੈਵਲ ਤੇ ਤੇ ਯੂਥ ਨੂੰ ਬੁਰੀਆਂ ਆਦਤਾਂ ਤੋਂ ਦੂਰ ਖਿੱਚਣ ਲਈ ਹੈਲਪਫੁਲ ਹੋ ਸਕਦਾ ਹੈ। ਤਾਂ ਅਸੀਂ ਉਦੋਂ ਪਹਿਲੀ ਵਾਰ ਜੀ ਇਹਨਾਂ ਨਾਲ ਵਾਅਦਾ ਕੀਤਾ ਕਿ ਕੋਚ ਸਾਹਿਬ, ਅਸੀਂ ਤੁਹਾਡੀ ਮਦਦ ਕਰਾਂਗੇ, ਤੁਸੀਂ ਸਾਡੀ ਝੋਲੀ ਦੇ ਵਿੱਚ ਮੈਡਲ ਪਾਉਣਾ ਹੈ। ਤਾਂ ਅਸੀਂ ਆਪਣੀ ਗੱਲ ਤੇ ਖਰੇ ਉਤਰੇ ਜੀ ਤੇ ਆਪਣੀ ਗੱਲ ਤੇ ਖਰੇ ਉਤਰਨ ਦੇ ਨਾਲ ਨਾਲ ਅੱਜ ਇਸ ਲੈਵਲ ਤੱਕ ਪਹੁੰਚ ਗਏ ਨੇ। ਕਹਿੰਦੇ ਕਿ ਜੀ ਅਗਲੇ ਸਾਲ ਦੇ ਵਿੱਚ ਅਸੀਂ ਇੱਕ ਨਹੀਂ ਚਾਰ ਮੈਡਲ ਲੈ ਕੇ ਆਵਾਂਗੇ ਜਗਰਾਉਂ ਸ਼ਹਿਰ ਦੇ ਵਿੱਚ। ਤਾਂ ਅਸੀਂ ਕੋਚ ਸਾਹਿਬ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਜੀ। ਜਿਹੜੇ ਇਹਨਾਂ ਦੇ ਸਟੂਡੈਂਟ ਅੱਜ ਇਸ ਲੈਵਲ ਤੱਕ ਪਹੁੰਚੇ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਤੇ ਨਾਲ ਹੀ ਲੋਕਾਂ ਨੂੰ ਸਭ ਨੂੰ ਇਹ ਦੱਸਣਾ ਚਾਹਾਂਗੇ ਜੀ ਕਿ ਜਿਸ ਡੈਡੀਕੇਸ਼ਨ ਦੇ ਨਾਲ ਜਿਸ ਸਾਰੇ ਤਿਆਗ ਦੇ ਨਾਲ ਇਹ ਅੱਜ ਇਸ ਲੈਵਲ ਤੱਕ ਪਹੁੰਚੇ ਨੇ, ਉਹ ਵਾਕਈ ਕਾਬਿਲੇ ਤਾਰੀਫ ਹੈ ਤੇ ਯੂਥ ਤੱਕ ਇਹ ਸੰਦੇਸ਼ ਪਹੁੰਚਾਉਣ ਦੀ ਲੋੜ ਹੈ ਕਿ ਕਿਸ ਤਰ੍ਹਾਂ ਅੱਜ ਮੋਬਾਈਲ ਨੇ, ਸਾਡਾ ਲਾਈਫ ਸਟਾਈਲ ਹੈ ਜਿਹੜਾ ਕਿ ਸਾਨੂੰ, ਸਾਡੇ ਪੰਜਾਬ ਨੂੰ ਇੱਕ ਸੁਨਹਿਰੀ ਭਵਿੱਖ ਤੋਂ, ਸੁਨਹਿਰੀ ਪਾਸਟ ਤੋਂ ਦੂਰ ਖਿੱਚਦਾ ਜਾ ਰਿਹਾ ਹੈ। ਤਾਂ ਇਸ ਲਈ ਕੋਚ ਸਾਹਿਬ ਬਹੁਤ ਬਹੁਤ ਵਧਾਈ ਦੇ ਪਾਤਰ ਨੇ ਜੀ। ਧੰਨਵਾਦ।